ਸ਼ਹਿਰ ਧਾਰੀਵਾਲ ਵਿੱਚ ਹੋਇਆ ਵੱਡਾ ਹਾਦਸਾ, ਨਿੱਜੀ ਕੰਪਨੀ ਦੀ ਤੇਜ਼ ਰਫ਼ਤਾਰ ਬੱਸ ਨੇ ਇੱਕ ਕਾਰ ਨੂੰ ਮਾਰੀ ਟੱਕਰ। ਕਾਰ ਸਵਾਰ ਦਾ ਮੁਸ਼ਕਲ ਦੇ ਨਾਲ ਹੋਇਆ ਬਚਾਅ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਾਰ ਐਡਵੋਕੇਟ ਜਸਵੀਰ ਸਿੰਘ ਪਹਾੜਾ ਨੇ ਦੱਸਿਆ ਕਿ ਉਹ ਨਿੱਜੀ ਕੰਮ ਦੇ ਲਈ ਸ਼ਹਿਰ ਧਾਰੀਵਾਲ ਆਏ ਹੋਏ ਸਨ। ਇੱਕ ਤੇਜ਼ ਰਫ਼ਤਾਰ ਬੱਸ ਨੇ ਉਹਨਾਂ ਦੀ ਕਾਰ ਨੂੰ ਜ਼ੋਰਦਾਰ ਟੱਕਰ ਮਾਰੀ ਤੇ ਬੱਸ ਉੱਥੋਂ ਭਜਾ ਲਈ। ਜਦੋਂ ਪਿੱਛੇ ਜਾ ਕੇ ਉਹਨਾਂ ਨੇ ਬੱਸ ਨੂੰ ਰੋਕਿਆ ਤਾਂ ਡਰਾਈਵਰ ਨੇ ਉਲਟਾ ਉਹਨਾਂ ਦੇ ਨਾਲ ਹੀ ਪੁੱਠਾ ਸਿੱਧਾ ਬੋਲਣਾ ਸ਼ੁਰੂ ਕਰ ਦਿੱਤਾ। ਇਸ ਮੌਕੇ ਤੇ ਜਦੋਂ ਐਡਵੋਕੇਟ ਜਸਵੀਰ ਸਿੰਘ ਪਾਹੜਾ ਤੇ ਡਰਾਈਵਰ ਦੇ ਦਰਮਿਆਨ ਬਹਿਸਬਾਜ਼ੀ ਸ਼ੁਰੂ ਹੋ ਗਈ ਤਾਂ ਸ਼ਹਿਰ ਧਾਰੀਵਾਲ ਦੇ ਲੋਕ ਵੀ ਵੱਡੀ ਗਿਣਤੀ ਵਿੱਚ ਇਕੱਠੇ ਹੋ ਗਏ। ਗੌਰਤਲਬ ਹੈ ਕਿ ਸ਼ਹਿਰ ਧਾਰੀਵਾਲ ਦੇ ਲੋਕ ਪਹਿਲਾਂ ਹੀ ਪ੍ਰਾਈਵੇਟ ਬੱਸਾਂ ਦੀ ਤੇਜ਼ ਰਫ਼ਤਾਰ ਤੋਂ ਪਰੇਸ਼ਾਨ ਹਨ ਅਤੇ ਆਏ ਦਿਨ ਸ਼ਹਿਰ ਧਾਰੀਵਾਲ ਵਿੱਚ ਕਈ ਹਾਦਸੇ ਹੁੰਦੇ ਰਹਿੰਦੇ ਹਨ। ਕਈ ਵਾਰ ਪ੍ਰਸ਼ਾਸਨ ਨੂੰ ਵੀ ਇਕੱਠੇ ਹੋ ਕੇ ਲੋਕਾਂ ਨੇ ਇਹ ਮੰਗ ਕੀਤੀ ਹੈ ਕਿ ਇਹਨਾਂ ਬੱਸਾਂ ਵਾਲਿਆਂ ਨੂੰ ਬੱਸਾਂ ਹੌਲੀ ਸ਼ਹਿਰ ਵਿੱਚੋਂ ਕੱਢਣ ਲਈ ਕਿਹਾ ਜਾਏ, ਪਰ ਕਿਸੇ ਦੇ ਵੀ ਕੰਨੀ ਜੂੰ ਨਹੀਂ ਸਰਕਦੀ। ਇਕੱਠੇ ਹੋਏ ਲੋਕਾਂ ਨੇ ਵੀ ਡਰਾਈਵਰ ਨੂੰ ਘੇਰ ਲਿਆ। ਇਸ ਘਟਨਾ ਦਾ ਪਤਾ ਲੱਗਣ ਤੇ ਸੀਨੀਅਰ ਐਡਵੋਕੇਟ ਰਕੇਸ਼ ਰਾਣੀਆਂ ਵੀ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਪ੍ਰਾਈਵੇਟ ਬੱਸ ਵਾਲੇ ਜਿਹੜੇ ਆ ਬਹੁਤ ਧੱਕਾਸ਼ਾਹੀ ਕਰ ਰਹੇ ਆ ਅਤੇ ਉਹਨਾਂ ਦੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲਬਾਤ ਦੌਰਾਨ ਐਡਵੋਕੇਟ ਜਸਵੀਰ ਸਿੰਘ ਪਹਾੜਾ ਨੇ ਕਿਹਾ ਕਿ ਜਦੋਂ ਉਹਨਾਂ ਨੇ ਬੱਸ ਡਰਾਈਵਰ ਨੂੰ ਉਹਨਾਂ ਦੀ ਕਾਰ ਵਿੱਚ ਬੱਸ ਦੀ ਸਾਈਡ ਮਾਰਨ ਬਾਰੇ ਪੁੱਛਿਆ ਤਾਂ ਪ੍ਰਾਈਵੇਟ ਬੱਸ ਦੇ ਡਰਾਈਵਰ ਨੇ ਬੱਸ ਉਹਨਾਂ ਦੇ ਉੱਪਰ ਵੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਉਹ ਬਾਲ-ਬਾਲ ਬਚ ਗਏ। ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਜਦੋਂ ਸ਼ਹਿਰ ਵਿੱਚ ਹੱਲਾ-ਗੱਲਾ ਸ਼ਹਿਰ ਵਿੱਚ ਮਚਿਆ ਤਾਂ ਥਾਣਾ ਧਾਰੀਵਾਲ ਦੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਬੱਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਗੱਲਬਾਤ ਦੌਰਾਨ ਐਡਵੋਕੇਟ ਜਸਵੀਰ ਸਿੰਘ ਪਹਾੜਾ ਨੇ ਕਿਹਾ ਕਿ ਉਹ ਪੁਲਿਸ ਅੱਗੇ ਮੰਗ ਕਰਦੇ ਹਨ ਕਿ ਇਸ ਤੇਜ਼ ਰਫ਼ਤਾਰ ਬੱਸ ਦੇ ਡਰਾਈਵਰ ਉੱਪਰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੈਂ ਧਾਰੀਵਾਲ ਕਿਸੇ ਆਪਣੇ ਕੰਮ ਆ ਰਿਹਾ ਸੀ ਆਪਣੀ ਗੱਡੀ ਦੇ ਉੱਤੇ, ਇਹ ਬੱਸ ਆਈ ਆ ਬਹੁਤ ਤੇਜ਼, ਇਹਨੇ ਸਵਾਰੀਆਂ ਚੁੱਕਣੀਆਂ ਸੀ, ਇਹਨੇ ਆਉਂਦਿਆਂ ਮੇਰੀ ਗੱਡੀ ਨੂੰ ਸਾਈਡ ਮਾਰੀ ਆ। ਮੈਂ ਇਹਨੂੰ ਇੱਕ ਗਾਰ ਆ ਕੇ ਰੋਕਿਆ ਵਾ ਵੀ ਗੱਡੀ ਰੋਕੋ। ਅਸੀਂ ਬਾ- ਕੇ ਬਾਅਦ ਚ ਰਸ਼ ਪੈ ਗਿਆ ਵਾ, ਅਸੀਂ ਗੱਡੀ ਕਢਾਉਣ ਲੱਗੇ ਆ, ਇਹ ਡਰਾਈਵਰ ਨੇ ਫੜਾ ਮੈਨੂੰ ਥੱਲੇ ਦੇ ਦੇਣ ਲੱਗਾ, ਜਾਣ ਬੁੱਝ ਕੇ ਮੇਰੇ ਤੇ ਬੱਸ ਚੜਾ ਦੇਣ ਲੱਗਾ। ਮੁੜ ਕੇ ਮੈਂ ਆਪਣੀ ਕਿਸਮਤ ਨਾਲ ਬਚਿਆ ਵਾਂ, ਇਹ ਕਿਤੇ ਬਚਿਆ। ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਤੇ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਇਹ ਨਹੀਂ ਵੇਖਦੇ ਕੋਈ ਵੀ ਕੋਈ ਬੰਦਾ ਮਰ ਜੇ, ਛੋਟੀ ਗੱਡੀ ਵਾਲੇ ਨੂੰ ਵੇਖਦੇ, ਇਹਨਾਂ ਨੂੰ ਆਪਣੀ ਸਵਾਰੀਆਂ ਚੁੱਕਣਾ ਹੁੰਦਾ। ਕੋਈ ਮਾਲਕ ਕਹਿੰਦੇ ਨੇ ਵੀ ਤੁਸੀਂ ਵੱਧ ਤੋਂ ਵੱਧ ਟਾਈਮ ਚੁੱਕੋ, ਸਵਾਰੀਆਂ ਚੁੱਕੋ। ਮੇਰਾ ਜਸਬੀਰ ਸਿੰਘ ਪਾੜਾ, ਐਡਵੋਕੇਟ, ਗੁਰਦਾਸਪੁਰ।
ਮੇਰਾ ਨਾਮ ਰਕੇਸ਼ ਸ਼ਰਮਾ ਐਡਵੋਕੇਟ। ਆ ਜਿਹੜੀ ਆ ਗਾ- ਬੱਸ ਵਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਵਾਲੀ P B zero two A A W ਨੜਿੰਨਵੇਂ ਤੇਤੀ। ਪਹਿਲਾਂ ਇਹਨੇ ਸਾਡੇ ਵਕੀਲ ਸਾਹਿਬ ਸਰਦਾਰ ਜਸਵੀਰ ਸਿੰਘ ਪਾੜਾ, ਇਹਨਾਂ ਦੀ ਗੱਡੀ ਦੇ ਵਿੱਚ ਸਾਈਡ ਮਾਰੀ ਆ। ਗੱਡੀ ਦੇ ਵਿੱਚ ਸਾਈਡ ਮਾਰ ਕੇ ਇਹਨਾਂ ਨੂੰ ਅ, ਸੱਟ ਲਾਉਣ ਦੀ ਕੋਸ਼ਿਸ਼ ਕੀਤੀ ਆ। ਬਾਅਦ ਚ ਜਦੋਂ ਚਲੋ ਜਾਮ ਹੁੰਦਾ ਵੇਖ ਕੇ ਅਸੀਂ ਗੱਡੀ ਸਾਈਡ ਤੇ ਕਰਾ ਕੇ ਪਰੇ ਕਰਨ ਲੱਗਿਆ ਕਰਦੇ, ਇਹ ਹਫੜਾ ਦਫੜੀ ਦੇ ਵਿੱਚ ਗੱਡੀ ਭਜਾ ਕੇ ਇਹਨੇ ਵਕੀਲ ਸਾਹਿਬ ਦੇ ਵਿੱਚ ਗੱਡੀ ਮਾਰ ਕੇ, ਸਾਈਡ ਮਾਰ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹੋ ਜਿਹੇ ਜਿਹੜੇ ਨਸ਼ਾ ਕਰਕੇ ਜਿਹੜੇ ਡਰਾਈਵਰ ਗੱਡੀਆਂ ਚਲਾਉਂਦੇ ਆ, ਸਖਤ ਤੋਂ ਸਖਤ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਇਹ ਜਿਹੜੀ ਸਾਰੀ ਕਾਰਵਾਈ ਆ, ਤੁਸੀਂ ਆਪਣੀ ਅੱਖੀਂ ਵੇਖੀ ਆ, ਤੁਹਾਡੇ ਸਾਹਮਣੇ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ ਆ।
ਇਹ ਹੁੰਦਾ ਵੀ ਸਾਡੇ ਮਾਲਕਾਂ ਦਾ ਹੁਕਮ ਆ ਵੀ ਟਾਈਮ ਚੁੱਕਣਾ ਵਾ, ਬੰਦਾ ਭਾਵੇਂ ਕੋਈ ਮਰਦਾ ਤੇ ਮਰ ਜੇ। ਇੰਨਾ ਇੰਨੀ ਜ਼ਿਆਦਾ ਪਾਪੂਲੇਸ਼ਨ ਸ਼ਹਿਰ ਦੇ ਵਿੱਚ ਆ, ਬ- ਪ- ਪੈਟਰੋਲ ਪੰਪ ਤੋਂ ਲੈ ਕੇ ਉਧਰ ਪੈਟਰੋਲ ਪੰਪ ਤੱਕ, ਪਰ ਇਹਨਾਂ ਦੀ ਰਫ਼ਤਾਰ ਸਿਰਫ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਜਿੰਨੇ ਮਰਜ਼ੀ ਬੰਦੇ ਮਰਦੇ ਨੇ। ਇੰਨੀ ਗੰਦੀ ਤਰੀਕੇ ਦੇ ਨਾਲ ਇਹ ਗੱਡੀ ਚਲਾਉਂਦੇ ਆ। ਕਦੇ ਗੱਡੀ ਸਾਈਡ ਤੇ ਕਰਾ ਕੇ ਰਸਤਾ ਬਣਾਉਂਦੇ ਆ ਵੀ ਪਬਲਿਕ ਲੰਘ ਜੇ। ਇਸ ਡਰਾਈਵਰ ਨੇ ਫਿਰ ਕੋਸ਼ਿਸ਼ ਕੀਤੀ ਆ ਇਹਨਾਂ ਨੂੰ ਅਹ, ਵਕੀਲ ਸਾਹਿਬ ਨੂੰ ਜਾਨ ਤੋਂ ਮਾਰਨ ਦੀ। ਮੰਗੇ ਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਬਾਰ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਨੇ, ਬਾਰ ਕੌਂਸਲ ਪੰਜਾਬ ਹਰਿਆਣਾ ਦੇ ਕੋਆਪਟਡ ਮੈਂਬਰ ਨੇ, ਪੂਰੀ ਬਾਰ ਐਸੋਸੀਏਸ਼ਨ ਗੁਰਦਾਸਪੁਰ ਇਹਨਾਂ ਦੇ ਨਾਲ ਖਲੋਵੇਗੀ ਤੇ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਐਕਸ਼ਨ ਕਰਵਾਵਾਂਗੇ।